ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ Tirathpal Singh GSP crop science India limited ਤੋਂ। ਕਿਸਾਨ ਵੀਰੋ, ਆਪਾਂ ਅੱਜ ਜੋ ਨਵੀਂ ਖੇਤੀ ਨਵਾਂ ਯੁੱਗ ਵਿਗਿਆਨ ਦੀ ਗੱਲ ਕਰਨੇ ਆ, ਆਪਾਂ ਅੱਜ ਥੋੜੀ ਜੀ ਗੱਲ ਕਰਾਂਗੇ ਆਲੂ ਦੀ ਫਸਲ ਤੇ। ਕਿਸਾਨ ਵੀਰੋ, ਆਪਾਂ ਆਲੂ ਦੀ ਫਸਲ, ਬਹੁਤ ਸਾਰੇ ਵੀਰ ਮੇਰੇ ਕਿਸਾਨ ਵੀਰ ਆਲੂ ਦੀ ਫਸਲ ਜਿਹੜੀ ਉਹ ਬਿਜਾਈ ਕਰਨਾ ਚਾਹੁੰਦੇ ਆ, ਪਰ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਆ ਕਿ ਆਲੂ ਦੇ ਵਿੱਚ ਅਸੀਂ ਕਿਹੜੀਆਂ ਦਵਾਈਆਂ ਲਾਈਏ। ਪਰ ਅੱਜ ਕੱਲ ਕਈ ਦਵਾਈਆਂ ਲੋਕ ਮਿਕਸ ਕਰਾ ਰਹੇ ਆ, ਉਹਦੇ ਵਿੱਚ ਅਲੱਗ-ਅਲੱਗ ਟੈਕਨੀਕਲ ਪਵਾ ਕੇ, ਕੋਈ ਫੰਗੀਸਾਈਡ ਅਲੱਗ ਪਵਾ ਰਿਹਾ, ਸੀਡ ਵਾਸਤੇ ਅਲੱਗ ਪਵਾ ਰਿਹਾ, ਦੂਜਾ ਆਪਣਾ ਉੱਲੀ ਵਾਸਤੇ ਜਾਂ ਕੀਟਨਾਸ਼ਕ ਵਾਸਤੇ ਅਲੱਗ ਪਵਾ ਰਿਹਾ। ਪਰ ਕਿਸਾਨ ਵੀਰੋ, ਜੋ ਸਾਡੀ GSP company ਨੇ ਨਵੀਂ ਦਵਾਈ ਕੱਢੀ ਹੈ ਆਲੂ ਵਾਸਤੇ, ਉਹ ਸਾਡੀ ਦਵਾਈ ਆਈ ਹੈ PCT। PCT ਜੋ ਦਵਾਈ ਹੈ, ਇਹਦੇ ਵਿੱਚ ਤਿੰਨ ਤਰ੍ਹਾਂ ਦੇ ਟੈਕਨੀਕਲ ਦਿੱਤੇ ਗਏ ਹੋਏ ਹਨ PCT 410 ਦੇ ਵਿੱਚ, ਜੋ ਕਿ ਜਦੋਂ ਆਪਾਂ ਆਲੂ ਨੂੰ ਲਾਣਾ, ਪਹਿਲੇ ਨੰਬਰ ਤੇ ਇਹਨੇ ਫੰਗਸ ਨੂੰ ਰੋਕਣਾ ਹੈ ਅਤੇ ਦੂਜੇ ਨੰਬਰ ਤੇ ਇਹਨੇ ਉੱਲੀ, ਜਿਹਨੂੰ ਆਪਾਂ ਫੰਗਸ ਜਾਂ ਉੱਲੀ ਕਹਿੰਦੇ, ਉਹਨੂੰ ਰੋਕਣਾ, ਦੂਜਾ ਨੰਬਰ ਤੇ ਕੀਟਾਂ ਨੂੰ ਰੋਕਣਾ ਹੈ ਅਤੇ ਤੀਜਾ ਨੰਬਰ ਬੀਜ ਦਾ ਵਿਕਾਸ ਕਰਨਾ ਹੈ। ਕਿਸਾਨ ਵੀਰੋ, ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਪਹਿਲਾ ਨੰਬਰ ਤੇ ਉੱਲੀ ਕਰਦੀ ਹੈ। ਦੂਜੇ ਨੰਬਰ ਤੇ ਆਪਾਂ ਦੇਖਿਆ ਹੋਣਾ ਕਿ ਆਪਾਂ ਜਦੋਂ ਬਿਜਾਈ ਕਰਨੇ ਆ, ਜ਼ਮੀਨ ਦੇ ਵਿੱਚ ਨਿੱਕੇ ਨਿੱਕੇ ਕੀੜੇ ਹੁੰਦੇ ਨੇ ਅਤੇ ਕੀੜੇ ਆਪਣਾ ਆਲੂਆਂ ਦਾ ਬਹੁਤ ਸਾਰਾ ਨੁਕਸਾਨ ਕਰਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਤੀਸਰਾ ਟੈਕਨੀਕਲ ਹੈ, ਅਸੀਂ ਦੱਸਿਆ ਕਿ ਬੀਜ ਵਿਕਾਸ, ਕਿ ਬੀਜ ਦਾ ਵਿਕਾਸ ਨਹੀਂ ਹੁੰਦਾ, ਉਹਦੇ ਵਿੱਚੋਂ ਬੀਜ ਜਿਹੜਾ ਜਰਮੀਨੇਸ਼ਨ ਬਹੁਤ ਘੱਟ ਹੁੰਦਾ ਹੈ। ਅਤੇ ਕਿਸਾਨ ਵੀਰੋ, ਜਦੋਂ ਆਪਾਂ ਆਲੂ ਨੂੰ ਬੀਜਦੇ ਆ ਤਾਂ ਉਸ ਟਾਈਮ ਆਪਣੇ ਬਲੈਕ ਸਕਰਬ, ਜਿਵੇਂ ਕਿ ਤਣਾ ਗਲਣ ਦੀ ਅਵਸਥਾ ਹੁੰਦੀ ਹੈ ਅਤੇ ਉਹਨੂੰ ਵੀ ਰੋਕਦੀ ਏ। ਅਤੇ PCT 410 ਜਿਹੜੀ ਹੈ ਮਿੱਟੀ ਦੇ ਵਿੱਚ ਆਉਣ ਵਾਲੀਆਂ ਬਿਮਾਰੀਆਂ ਨੂੰ ਬਹੁਤ ਸਾਰਾ ਕੰਟਰੋਲ ਕਰਦੀ ਏ ਅਤੇ ਆਲੂ ਦੇ ਵਿੱਚ ਬਹੁਤ ਸਾਰੀ ਸਿਫਤ ਕਰਦੀ ਹੈ। ਤੇ ਜਿਹਦੇ ਵੀ ਆਪਾਂ ਗੱਲ ਕਰਨੇ ਆ ਕਿ ਜਿਹੜਾ ਤੁਸੀਂ ਆਲੂ ਬੀਜੋਗੇ, ਆਲੂ ਜਿਹਦੀ ਜਦੋਂ ਪਟਾਈ ਕਰੋਗੇ, ਆਲੂ ਪੂਰਾ ਸਾਫ਼ ਤੇ ਚਮਕਦਾਰ ਨਿਕਲੇਗਾ। ਕਈ ਵਾਰੀ ਕਿਸਾਨ ਵੀਰੋ ਤੁਸੀਂ ਦੇਖਿਆ ਹੋਣਾ ਕਿ ਆਲੂ ਦੇ ਵਿੱਚ ਜਿਵੇਂ ਮੰਨ ਲਓ ਕਿ ਆਪਾਂ ਗੱਲ ਕਰਦੇ ਹਾਂ ਕਿ ਆਲੂ ਜੁੜੇ ਹੁੰਦੇ ਆ ਜਾਂ ਪੂਰੇ ਨਹੀਂ ਨਿਕਲਦੇ, ਪਰ ਜਦੋਂ ਤੁਸੀਂ PCT ਦੀ ਵਰਤੋਂ ਕਰੋਗੇ ਤਾਂ ਆਲੂ ਦਾ ਤਣਾ ਜਿਹੜਾ ਪੂਰਾ ਹੋਏਗਾ ਤੇ ਚਮੜੀ ਜਿਹੜੀ ਹੈ ਪੂਰੀ ਸੁਰੱਖਿਅਤ ਰਹੇਗੀ। ਕਿਸਾਨ ਵੀਰੋ, PCT 410 ਦੀ ਡੋਜ਼ 100 ml ਬੀਜ, ਇਹ 25 ਕੱਟਿਆਂ ਨੂੰ 100 ml ਦਵਾਈ ਲੱਗੇਗੀ। 100 ml PCT 10 ਨੂੰ ਤੁਸੀਂ ਕੱਢ ਕੇ ਪਾਣੀ ਵਿੱਚ ਘੋਲ ਕੇ 8 ਲੀਟਰ ਪਾਣੀ ਦੇ ਵਿੱਚ ਪਾ ਕੇ ਤੇ ਪੰਪ ਦੇ ਨਾਲ, ਜਿਵੇਂ ਕਿ ਸਾਡਾ ਲਿਟਰੇਚਰ ਵਿੱਚ ਵੀ ਦਿੱਤਾ ਹੋਇਆ ਹੈ ਕਿ ਪੰਪ ਦੇ ਨਾਲ ਤੁਸੀਂ ਆਲੂ ਦਾ ਜਿਹੜਾ ਪੂਰਾ ਛਿੜਕਾਅ, ਆਲੂ ਦੇ ਉੱਪਰ ਪੂਰਾ ਛਿੜਕਾਅ ਕਰ ਦਿਓ ਤੇ ਰਾਤ ਨੂੰ ਛਾਂ ਟਾਈਮ ਰੱਖੋ ਅਤੇ ਅਗਲੇ ਦਿਨ ਕੱਟਿਆਂ ਦੇ ਵਿੱਚ ਭਰ ਕੇ ਤੁਸੀਂ ਆਲੂ ਦੀ ਜਿਹੜੀ ਹੈ ਉਹ ਬਿਜਾਈ ਕਰ ਦਿਓ ਤੇ ਤੁਸੀਂ ਇਸ ਨੂੰ ਸਾਰੇ ਹੀ ਹੱਲਾਂ ਦਾ ਆਪਣਾ ਸਾਰੇ ਹੀ ਰੋਗਾਂ ਤੋਂ ਜਿਹੜੇ ਉਹ ਮੁਕਤੀ ਪਾਓਗੇ, ਉੱਲੀ ਤੋਂ ਵੀ, ਕੀਟਨਾਸ਼ਕ ਤੋਂ ਵੀ ਅਤੇ ਬੀਜ ਵਿਕਾਸ ਤੋਂ ਵੀ। ਤੁਹਾਨੂੰ ਅਲੱਗ-ਅਲੱਗ ਕੋਈ ਵੀ ਤਰ੍ਹਾਂ ਦੀਆਂ ਦਵਾਈਆਂ ਹੋਰ ਲਾਉਣ ਦੀ ਲੋੜ ਨਹੀਂ, ਓਨਲੀ ਇਕੱਲੀ ਤੁਸੀਂ PCT 410 ਵਰਤੋ ਅਤੇ ਆਪਣਾ ਇਹਦਾ ਜਿਹੜਾ ਆਲੂ ਦੀ ਪੂਰੀ ਸੁਰੱਖਿਅਤ ਪਾਓ। ਧੰਨਵਾਦ ਕਿਸਾਨ ਵੀਰੋ ਤੁਹਾਡਾ ਬਹੁਤ ਬਹੁਤ।